ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਅਸੀਂ ਆ ਮੀਸ਼ੋ ਤੇ ਇੱਕ ਛੋਟਾ ਜਿਹਾ ਪ੍ਰੋਜੈਕਟ ਮੰਗਵਾਇਆ ਸੀਗਾ। ਇਹ ਸੀਗੀ ਤਾਰ, ਮੋਬਾਈਲ ਦੀ ਤਾਰ ਸੀਗੀ, ਸੀ ਪੋਰਟ ਵਾਲੀ ਮੰਗਾਈ ਆ, ਠੀਕ ਠਾਕ ਆ। ਅਤੇ ਇਹਦੇ 'ਚ ਬਹੁਤ ਵੱਡਾ ਸਕੈਮ, ਅੱਜ ਕੱਲ੍ਹ ਬਹੁਤ ਵੱਡਾ ਸਕੈਮ ਚੱਲ ਰਿਹਾ ਵਾ। ਤਾਰ ਠੀਕ ਠਾਕ ਆ ਅਤੇ ਨਾਲ ਹੀ ਉਹ ਆਪਾਂ ਨੂੰ ਇੱਦਾਂ ਦਾ ਇੱਕ ਕਾਰਡ ਦੇ ਦਿੰਦੇ ਆ। ਤੁਸੀਂ ਕਾਰਡ ਦੇ ਉੱਤੇ ਪੜ੍ਹ ਲਓ, ਆਪਕੋ ਮਿਲ ਸਕਤਾ ਹੈ ਪੰਜ ਸੌ ਰੁਪਏ ਕਾ ਕੈਸ਼ਬੈਕ। ਦੇਖ ਲਓ ਜੀ, ਸਾਰਾ ਕੁਛ ਪੜ੍ਹ ਲਓ। ਆਪਕੋ ਦੇਣੀ ਹੈ ਸਿਰਫ ਫਾਈਵ ਸਟਾਰ ਰੇਟਿੰਗ। ਦੇਖੋ ਜੀ, ਰੇਟਿੰਗ ਵੀ ਹੁਣ ਲੋਕ ਖਰੀਦ ਰਹੇ ਨੇ। ਪੈਸਾ ਮਿਲਣਾ ਨਹੀਂ ਮਿਲਣਾ ਉਹ ਤਾਂ ਬਾਅਦ ਦੀ ਗੱਲ ਆ, ਪਰ ਅੱਜ ਕੱਲ੍ਹ ਰੇਟਿੰਗ ਵੀ ਵਿਕ ਰਹੀ ਆ। ਸੋ ਵੀਰ ਧਿਆਨ ਰੱਖੋ, ਆਪਾਂ ਰੇਟਿੰਗ ਇਹਦੇ ਵਿੱਚ ਜੋ ਜੇ ਤੁਹਾਨੂੰ ਪ੍ਰੋਡਕਟ ਚੰਗਾ ਲੱਗਦਾ ਤਾਂ ਚੰਗਾ ਕਰੋ, ਜੇ ਮਾੜਾ ਲੱਗਦਾ ਤਾਂ ਮਾੜਾ ਕਰੋ। ਕਦੇ ਵੀ ਗਲਤ ਜਾਂ ਵੀਹ ਪੰਜਾਹ ਸੌ ਰੁਪਏ ਪਿੱਛੇ ਗਲਤ ਰੇਟਿੰਗ ਨਾ ਦਿਓ। ਜੇ ਤੁਹਾਨੂੰ ਪ੍ਰੋਡਕਟ ਚੰਗਾ ਲੱਗਦਾ ਤਾਂ ਚੰਗੀ ਰੇਟਿੰਗ ਦਿਓ, ਜੇ ਪ੍ਰੋਡਕਟ ਮਾੜਾ ਲੱਗਦਾ ਤਾਂ ਉਹਨੂੰ ਉਸ ਹਿਸਾਬ ਨਾਲ ਰੇਟਿੰਗ ਦਿਓ। ਧੰਨਵਾਦ, ਸ਼ੁਕਰੀਆ।